ਓਹੋ, ਮਸਾਂ ਭੈਣ ਦਾ ਘਰ ਆਇਆ। ਕਿੰਨੀ ਰੌਣਕ ਲੱਗੀ ਪਈ ਹੁੰਦੀ ਸੀ ਇੱਥੇ। ਜ਼ਮਾਨੇ ਬਦਲ ਗਏ ਭਾਈ, ਅੱਗੇ ਬੁੜੇ ਕਿੰਨੇ ਬੈਠੇ ਹੁੰਦੇ ਸੀ, ਪੁੱਛ ਲੈਂਦੇ ਸੀ ਕਿਹਦੇ ਜਾਣਾ, ਮੈਂ ਕਹਿੰਦਾ ਫਲਾਨੇ ਦੇ, ਉਹ ਅੱਛਾ ਅੱਛਾ ਉਹ ਸਾਡਾ ਯਾਰ ਸੀ। ਭੈਣ ਤਾਂ ਪਹਿਲਾਂ ਗੁੱਸੇ ਹੀ ਹੋ ਜੂਗੀ, ਆਖੂ ਆਏ ਨਹੀਂ। ਲੈ ਆ ਗਿਆ ਘਰ। ਲੈ ਬਈ ਲੈ, ਭੈਣ ਤਾਂ ਦੀਦੀ ਨਹੀਂ। ਉਹ ਘਰੀਆਂ ਭੈਣੇ।
ਲੈ ਬਾਈ ਆ ਗਿਆ, ਆ ਜਾ ਬਾਈ ਲੰਘਿਆ।
ਉਹ ਬੱਲੇ ਬੱਲੇ ਬੱਲੇ, ਕੀ ਕਰੀ ਜਾਨੀ ਆ?
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ ਹੋ? ਠੀਕ ਆ?
ਹਾਂ ਵਧੀਆ, ਆ ਜਾ ਬਹਿ ਜਾ।
ਉਹ ਮੈਂ ਤਾਂ ਪਹਿਲੇ ਹੀ ਆਉਣਾ ਸੀ, ਕੀ ਕਰਾਂ ਤੈਨੂੰ ਪਤਾ ਕੰਮ ਹੀ ਬਾਹਲੇ ਹੋ ਜਾਂਦੇ ਆ, ਕਦੇ ਖੇਤ ਨੂੰ, ਕਦੇ ਕਿਤੇ, ਕਦੇ ਕਿਤੇ।
ਹੋਰ ਹੋਰ ਮੇਰਾ ਵੀ ਫੋਨ ਕਰਨ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ, ਆ ਡੰਗਰ ਪਸ਼ੂ 'ਚ ਇੰਨੇ ਉਲਝੇ ਪਏ ਆ।
ਚੱਲ ਕੋਈ ਨਾ, ਮੈਨੂੰ ਪਤਾ ਤੂੰ ਵੀ ਇਕੱਲੀ ਆ, ਇਕੱਲੀ ਤੇ ਫਿਰ ਬਹੁਤ ਉਹ ਹੋ ਜਾਂਦਾ।
ਹੋਰ ਹੋਰ ਪੁੱਛੋ ਨਾ, ਆ ਛੋਟੇ ਨੂੰ ਕਿਹਾ ਵਿਆਹ ਕਰਾ ਲਾ, ਇਹ ਵੀ ਨਹੀਂ ਕਰਾਉਂਦਾ ਹੈਗਾ ਗਾ।
ਲੈ ਉਹ ਚੱਲ ਕੋਈ ਨਾ ਭੈਣੇ, ਸਭ ਦਾ ਹੋ ਜਾਊਗਾ, ਐਵੇਂ ਨਾ ਦਿਮਾਗ ਤੇ ਬੋਝ ਪਾਈ ਜਾਇਆ ਕਰ। ਆ ਲੈ ਚੱਕ, ਪਹਿਲਾਂ ਤਾਂ ਤੇਰਾ ਸੂਟ ਸੋਹਣਾ ਗਾ।
ਅੱਛਾ ਹਾਂ ਹਾਂ ਸੋਹਣਾ ਸੂਟ ਤਾਂ।
ਇਹ ਆ ਲੈ, ਇਹ ਆ ਤੇਰਾ ਡੱਬਾ।
ਅੱਛਾ ਲੈ ਕੱਲਾ ਹੀ ਆ ਗਿਆ, ਭਰਜਾਈ ਨੂੰ ਨਹੀਂ ਲੈ ਕੇ ਆਇਆ ਨਾਲ?
ਓਹੋ, ਉਹ ਕਿੱਥੋਂ ਆਉਂਦੀ ਤੈਨੂੰ ਪਤਾ ਤਾਂ ਹੈ, ਫਿਰ ਕੁੜੀ ਦਾ ਸਕੂਲ ਦਾ ਹੋ ਜਾਂਦਾ, ਤੂੰ ਆਪ ਸਿਆਣੀ ਐ। ਫਿਰ ਮੈਂ ਕਿਹਾ ਚੱਲ ਭੱਜ ਕੇ ਮੈਂ ਹੀ ਜਾ ਆਉਣਾ ਮੁੜ।
ਉਹਨੇ ਪੈਰੀਂ ਮੁੜਨਾ ਦੀ, ਦੋਹੇ ਜੀ ਆ ਜਾਂਦੇ, ਨਾਲੇ ਉਹ ਮਿਲ ਜਾਂਦੀ, ਨਾਲੇ ਛੋਟੀ ਨੂੰ ਲੈ ਆਉਂਦੇ।
ਉਹ ਸੂਟ ਹੀ ਦਾ ਤੈਨੂੰ ਪਤਾ
ਛੋਟੀ ਤੋਂ ਯਾਦ ਆਇਆ, ਮੈਂ ਤਾਂ ਬਾਈ ਤੈਨੂੰ ਐ ਕਹਿੰਦੀ ਸੀ ਵੀ ਹੁਣ ਇੰਨਾ ਕਿੰਨਾ ਕੁ ਚਿਰ ਤੂੰ ਉਹਨੂੰ ਘਰੇ ਬਿਠਾਈ ਰੱਖੇਂਗਾ, ਉਹਦਾ ਵੀ ਕਿਤੇ ਕਰ ਦਿੰਦਾ ਦੇਖ ਕੇ ਮਾੜਾ ਚੰਗਾ, ਨਾਲੇ ਤੇਰੇ ਸਿਰੋਂ ਬੋਝ ਉਤਰੂ।
ਤੈਨੂੰ ਪਤਾ ਤਾਂ ਹੈ ਭੈਣੇ, ਉਹ ਤਾਂ ਰੱਬ ਦੀਆਂ ਦਿੱਤੀਆਂ ਹੋਈ ਖਾਂਦੀ ਐ, ਨਾ ਉਹਨੂੰ ਪਹਿਨਣ ਦਾ ਨਾ ਖਾਣ ਦਾ। ਉਹ ਜੇ ਮਾੜੀ ਮੋਟੀ ਉਹ ਸਹੀ ਹੁੰਦੀ, ਮੈਨੂੰ ਤਾਂ ਹਜ਼ਾਰਾਂ ਰਿਸ਼ਤੇ ਆਉਂਦੇ ਸੀ, ਪਰ ਮੈਂ ਹੁਣ ਡਰਦਾ ਨਹੀਂ ਉਹਨੂੰ ਵਿਆਹੁੰਦਾ। ਅੱਜ ਕੱਲ੍ਹ ਜ਼ਮਾਨਾ ਮਾੜਾ, ਖਬਰਾਂ ਗਾਹਾਂ ਕਿਹੋ ਜਿਹੇ ਬੰਦੇ ਮਿਲਣਗੇ, ਮੈਥੋਂ ਤਾਂ ਉਹ ਘਰੇ ਦੇਖੀ ਨਹੀਂ ਜਾਂਦੀ। ਆਹ ਗੱਲ ਹੈ।
ਬਾਈ ਮੈਂ ਤੇਰੀਆਂ ਸਾਰੀਆਂ ਸਮਝਦੀ ਆ ਵੀ ਤੈਨੂੰ ਉਹਦੀ ਫਿਕਰ ਆ ਵੀ ਕੋਈ ਇਹੋ ਜਿਹਾ ਰਿਸ਼ਤਾ ਨਹੀਂ ਮਿਲਣਾ ਜਿਹੜਾ ਉਹਨੂੰ ਸਾਂਭ ਲੇ ਅੱਗੇ ਜਾ ਕੇ। ਫਿਰ ਤੂੰ ਵੀ ਕਿੰਨਾ ਕੁ ਚਿਰ ਉਹ ਕਰੀ ਜਾਏਂਗਾ? ਗਾਹਾਂ ਤੇਰੇ ਅੱਜ ਇੱਕ ਕੁੜੀ ਹੈ, ਕੱਲ ਨੂੰ ਹੋਰ ਜਵਾਕ ਹੋ ਗਿਆ, ਤੂੰ ਆਪਦੇ ਜਵਾਕਾਂ ਦਾ ਕਰੇਂਗਾ ਜਾਂ ਉਹਦਾ ਕਰੇਂਗਾ? ਗਿੱਠ ਥਾਂ ਤੇਰੇ ਕੋਲੇ।
ਚੱਲ ਕੋਈ ਨਾ ਭੈਣੇ, ਉਹ ਤਾਂ ਰੱਬ ਦੀਆਂ ਦਿੱਤੀਆਂ ਹੋਈ ਖਾਂਦੀ ਐ, ਉਹ ਨਾਲੇ ਕੀ ਪਤਾ ਹੁੰਦਾ, ਬੇਬੇ ਬਾਪੂ ਨੇ ਤਾਂ ਮੇਰੇ ਨਾਲ ਇੱਕ ਵਾਅਦਾ ਕਰਿਆ ਸੀ ਵੀ ਤੂੰ ਇਹਦਾ ਖਿਆਲ ਰੱਖੀ। ਮੈਂ ਉਹਦਾ ਵਾਅਦਾ ਤੋੜ ਕੇ ਕੱਲ ਨੂੰ ਮੈਂ ਕਿਤੇ ਹੋਰ ਵਿਆਹ ਦਾ, ਚੰਗੀ ਗੱਲ ਨਹੀਂ ਭੈਣੇ।
ਇੱਕ ਪਾਸੇ ਤਾਂ ਤੂੰ ਕਹਿਣਾ ਰੱਬ ਦੀਆਂ ਦਿੱਤੀਆਂ ਖਾਣ ਵਾਲੀ, ਬੇ ਜੇ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਐ, ਰੱਬ ਨੇ ਉਹਦੇ ਵਾਸਤੇ ਕੁਛ ਤਾਂ ਸੋਚਿਆ ਹੀ ਹੋਊਗਾ। ਤੂੰ ਕਿਉਂ ਬੰਨ ਕੇ ਬਿਠਾਈ ਬੈਠਾ, ਨਾਲੇ ਆਪ ਵੱਜਿਆ ਹੋਇਆ। ਅੱਜ ਤਾਂ ਤੇਰੀ ਬਹੂ ਨਹੀਂ ਚੱਲ ਉਹਨੂੰ ਕੁਛ ਕਹਿੰਦੀ, ਕੱਲ ਨੂੰ ਉਹ ਵੀ ਨੱਕ ਬੁੱਲ ਵੱਟੂਗੀ। ਬਾਕੀ ਤੇਰੀ ਮਰਜ਼ੀ ਐ, ਮੈਂ ਤਾਂ ਤੈਨੂੰ ਸਮਝਾਉਣੀ ਆ।
ਉਹ ਚੱਲ ਕੋਈ ਨਾ ਭੈਣੇ, ਹੁਣ ਮੈਂ
ਦੇਖ ਦੇਖ ਭਾਈ, ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਦੇਖ, ਤੁਹਾਡੇ ਪ੍ਰਾਹੁਣੇ ਗਏ ਨੂੰ ਵੀ ਕਿਆ ਸਾਲ ਹੋ ਗਏ, ਮੇਰਾ ਵੀ ਔਖਾ, ਕੱਲਾ ਦਿਓਰ ਹੀ ਐ ਜਿਹਦੇ ਸਿਰ ਤੇ ਮੈਂ ਦਿਨ ਕੱਟਦੀ ਆ। ਮੈਂ ਤਾਂ ਤੈਨੂੰ ਐਂ ਕਹਿਨੀ ਆ, ਗੁੱਸਾ ਨਾ ਮੰਨੀ ਮੇਰੀ ਗੱਲ ਦਾ, ਮਾੜੀ ਐ ਚੰਗੀ ਐ, ਉਹ ਕਹਿੰਦਾ ਹੁੰਦਾ ਆਪਦਾ ਮਾਰੂ ਛਾਵੇਂ ਸਿੱਟੂ। ਤੂੰ ਮੇਰੇ ਦਿਓਰ ਨੂੰ ਰਿਸ਼ਤਾ ਕਰ ਦੇ।
ਕਿਹੜੀਆਂ ਗੱਲਾਂ ਕਰੀ ਜਾਂਦੀ ਆ ਭੈਣੇ, ਮਾੜਾ ਮੋਟਾ ਤਾਂ ਸੋਚ।
ਵੇ ਸੋਚਣ ਨੂੰ ਮੈਂ ਉਹਦਾ ਰਿਸ਼ਤਾ ਹੀ ਮੰਗਿਆ ਹੈ, ਉਹ ਵੀ ਆਪਦੇ ਦਿਓਰ ਵਾਸਤੇ। ਮੈਂ ਕਿਹੜਾ ਤੈਨੂੰ ਐਂ ਕਹਿਤਾ? ਚੱਲ ਕੋਈ ਨਾ, ਮਰਜ਼ੀ ਹੈ ਤੇਰੀ, ਪਰ ਫੇਰ ਵੀ ਭੈਣ ਆ ਮੈਂ ਉਹਦੀ। ਜੇ ਇਸ ਘਰੇ ਆਊਗੀ, ਨਾਲੇ ਉਹ ਸੌਖੀ, ਨਾਲੇ ਮੈਂ ਉਹਦਾ ਖਿਆਲ ਰੱਖੂੰ, ਇੱਕ ਥਾਵੇਂ ਆ ਕੇ ਮਿਲ ਜਾ ਕਰੂੰਗੇ, ਨਾਲੇ ਤੁਹਾਨੂੰ ਨੀ ਕੋਈ ਫਿਕਰ ਰਹੂਗੀ।
ਗੱਲ ਤਾਂ ਤੇਰੀ ਸਹੀ ਆ ਭੈਣੇ, ਪਰ ਮੈਨੂੰ ਪਤਾ ਵੀ ਮੈਂ ਇਹ ਕੰਮ ਨਹੀਂ ਕਰ ਸਕਦਾ।
ਕਿਉਂ ਨਹੀਂ ਕਰ ਸਕਦਾ? ਕੋਈ ਖਾਂਦਾ ਪੀ- ਕੋਈ ਬੈਲ ਨਹੀਂ ਹੈਗਾ ਸਾਡੇ ਮੁੰਡੇ ਨੂੰ, ਨਾਲੇ ਖੇਤੀ ਦਾ ਸਾਰਾ ਉਹੀ ਸਾਂਭਦਾ ਹੈ, ਘਰੇ ਡੰਗਰ ਪਸ਼ੂ ਦਾ ਵੀ ਕਰਾ ਕੇ ਜਾਂਦਾ ਹੈ, ਸਾਰੀ ਕਬੀਲਦਾਰੀ ਚੱਕੀ ਹੋਈ ਹੈ। ਜੋ ਇਨ- ਇਹਨਾਂ ਨੂੰ ਗਿਆ ਨੂੰ ਇੰਨਾ ਟਾਈਮ ਹੋ ਗਿਆ, ਜਿੱਦੇ ਦੇ ਇਹ ਗਏ ਨੇ ਨਾ ਇਸ ਦੁਨੀਆ ਤੋਂ, ਕਦੇ ਉਹਨੇ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਘਰੇ ਬੰਦੇ ਦੀ ਕਮੀ ਹੈ।
ਚੱਲ ਕੋਈ ਨਾ ਭੈਣੇ, ਤੂੰ ਵੀ ਕਿਹੜੇ ਚੱਕਰਾਂ 'ਚ ਪੈ ਗਈ। ਚੱਲ ਕੋਈ ਨਾ, ਤੂੰ ਕਿਹੜਾ ਕੋਈ ਮਾੜਾ ਕਰੇਂਗੀ। ਚੱਲ ਮੈਂ ਸੋਚੂੰਗਾ, ਪਰ ਮੇਰਾ ਦਿਲ ਨਹੀਂ ਮੰਨਦਾ ਭੈਣੇ ਆਹ ਕੰਮ ਕਰਨ ਨੂੰ।
ਤੂੰ ਸੋਚ ਲਈ, ਦਿਲ ਤਾਂ ਬਣਾਉਣਾ ਪੈਂਦਾ ਹੈ, ਮਨ ਤਾਂ ਬਣਾਉਣਾ ਪੈਂਦਾ ਹੈ। ਚੱਲ ਕੋਈ ਨਾ, ਸੋਚ ਲਈ। ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਜੇ ਮੇਰੇ ਦਿਓਰ ਨਾ ਕਰ ਦੇਂਗਾ, ਇੱਕ ਥਾਂ ਤੇ ਰਹਾਂਗੀਆਂ ਭੈਣਾਂ ਭੈਣਾਂ, ਨਾਲੇ ਕੋਈ ਫਰਕ ਨਹੀਂ ਹੋਊਗਾ। ਕੀ ਪਤਾ ਜੇ ਕੱਲ ਨੂੰ ਇਹਦਾ ਕਿਤੇ ਹੋਰ ਕਰਾਂਗੇ, ਜੇ ਕੋਈ ਬਗਾਨੀ ਇਹੋ ਜਿਹੀ ਆ ਗਈ, ਅਗਲੀ ਨੇ ਨਾਲ ਨਾਲ ਰਹਿਣ ਦਿੱਤਾ, ਨਾਲੇ ਸਾਡੇ ਘਰ ਚ ਕੰਧਾਂ ਨਿਕਲਣਗੀਆਂ, ਨਾਲੇ ਮੈਂ ਕਿਹਦੇ ਸਿਰ ਤੇ ਦਿਨ ਕੱਟੂ? ਸੋਚ ਲਾ ਬਾਈ ਬਣ ਕੇ।
ਚੱਲ ਕੋਈ ਨਾ ਭੈਣੇ, ਤੂੰ ਹੁਣ ਘੁੱਟ ਚਾਹ ਦੀ ਬਣਾ ਲਿਆ।
ਉਹ ਤਾਂ ਮੈਂ ਪਿਆ ਦਿੰਨੀ ਆ, ਬੌਲਿਆ ਤੈਨੂੰ ਕਿਹੜਾ ਚਾਹ ਤੋਂ ਸਿੱਟਿਆ। ਚੱਲ ਆ ਜਾ ਅੰਦਰ ਆ ਜਾ, ਨਾਲੇ ਆਪਾਂ ਚਾਹ ਪੀਨੇ ਆ, ਨਾਲੇ ਗੱਲਾਂ ਕਰਦੇ ਆ।
ਉਹ ਨਹੀਂ ਭੈਣੇ, ਮੇਰਾ ਜੀ ਨਹੀਂ ਕਰਦਾ ਅੰਦਰ ਜਾਣ ਨੂੰ।
ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ?
ਤੂੰ ਐਂ ਕਰ, ਮੈਂ ਧੁੱਪੇ ਬੈਠਾ, ਮੈਨੂੰ ਵੀ ਬੁਖਾਰ ਜਿਹਾ ਹੋਇਆ ਪਿਆ, ਤੇ ਤੂੰ ਚਾਹ ਬਣਾ ਕੇ ਇੱਥੇ ਹੀ ਲਿਆ।
ਚੱਲ ਮੈਂ ਚਾਹ ਬਣਾ ਕੇ ਲਿਆਉਣੀ ਆ।
ਕਿਹੜੀਆਂ ਗੱਲਾਂ ਕਰੀ ਜਾਂਦੀ ਹੈ। ਉਹ ਬਾਪੂ ਨੇ ਮੇਰੇ ਨਾਲ ਵਾਅਦਾ ਕਰਿਆ ਸੀ, ਕਹਿੰਦਾ ਮੈਂ ਇਹਨੂੰ ਤੇਰੇ ਲੜ ਛੱਡ ਕੇ ਜਾਂਦਾ, ਤੇ ਇਹ ਮੈਂ ਤਾਂ ਕੀ ਆਸ ਲੈ ਕੇ ਆਇਆ ਸੀ, ਇਹ ਪਤਾ ਨਹੀਂ ਕੀ ਸੋਚੀ ਜਾਂਦੀ ਹੈ।
ਆ ਲੈ ਭਾਈ, ਚਾਹ ਪੀ ਲੈ।
ਬਾਹਲਾ ਟਾਈਮ ਲਾਤਾ।
ਵੀ ਚਾਹ ਬਣਾਉਣ ਲੱਗ ਗਈ ਸੀ, ਨਾਲੇ ਮਧਾਣੀ ਜੀ ਲਾ ਰੱਖੀ ਸੀ, ਮੈਂ ਕਿਹਾ ਲੈ ਚਾਹ ਬਣਦੇ ਬਣਦੇ ਘਿਓ ਕੱਢਦਾ ਮੈਂ।
ਚੱਲ ਦਿਨ ਛੋਟੇ ਆ, ਜਿੰਨਾ ਕੰਮ ਹੋ ਜੇ ਉਨਾ ਹੀ ਚੰਗਾ।
ਹੋਰ ਹੋਰ ਇੱਕ ਤਾਂ ਕੱਲੀ ਆ, ਮੈਨੂੰ ਆਈ ਐ ਚੱਲ ਚੱਲ ਸੁੱਖ ਸਹਾਰਾ ਹੋ ਜੂ ਕੋਈ ਹੋਰ, ਨਹੀਂ ਤਾਂ ਕਹਿ ਕੇ ਕੰਮ ਤਾਂ ਉਹ ਕਰ ਹੀ ਲੈਂਦੀ ਆ, ਕਹਿ ਕੇ ਕੋਈ ਨਾ ਕੋਈ ਰੋਟੀ ਟੁੱਕ ਦਾ ਹੀ ਕਰਾ ਲਿਆ ਕਰੂੰ ਬੇ, ਹੋਰ ਮੈਨੂੰ ਕੀ ਲਾਲਚ ਐ।
ਚੱਲ ਉਹ ਤਾਂ ਮੈਂ ਗੱਲਾਂ ਸਮਝਦਾ, ਤੈਨੂੰ ਪਤਾ ਕਹੇ ਤੋਂ ਤਾਂ ਕਰ ਹੀ ਦਿੰਦੀ ਆ ਉਹ, ਊਂ ਤਾਂ ਉਹਨੂੰ ਨਹੀਂ ਪਤਾ ਲੱਗਦਾ।
ਹਾਂ ਵੀ ਮੈਂ ਵੀ ਤਾਂ ਹੀ ਕਹਿੰਨੀ ਆ ਬਾਈ ਵੀ ਚੱਲ ਨਾਲੇ ਤੁਹਾਡੀ ਜਾਨ ਸੌਖੀ, ਨਾਲੇ ਲੋਕਾਂ ਦੀਆਂ ਗੱਲਾਂ ਤੋਂ ਬਚ ਜਾਓਗੇ, ਗੱਲ ਤਾਂ ਇਹੀ ਹੈ।
ਭੈਣੇ ਤੇਰੀ ਗੱਲ ਹੈ ਤਾਂ ਸਹੀ, ਕੱਲ ਨੂੰ ਲੋਕ ਮੇਰੇ ਮੂੰਹ 'ਚ ਜੁੱਤੀਆਂ ਦੇਣਗੇ ਵੀ ਦੇਖ ਲੈ ਲੈ ਭੈਣ ਵੀ ਨਹੀਂ ਆਪਦੀ ਘਰੇ ਬਹਾਈ ਗਈ, ਨਾਲੇ ਉਹਨੂੰ ਕੁਛ ਹੁੰਦਾ ਵੀ ਨਹੀਂ ਉਹ ਤੋਂ, ਵੀ ਫੇਰ ਵੀ ਲਾਲਚ ਕਰਿਆ ਇਹਨਾਂ ਨੇ।
ਹੋਰ
ਉਹ ਮੈਂ ਬਾਹਰ ਵੀ ਨਿਕਲਾਂ ਲੋਕਾਂ ਨੂੰ ਮੂੰਹ ਦਿਖਾਉਣਾ।
ਬਾਈ ਮੇਰੀ ਗੱਲ ਸੁਣ, ਜੇ ਘਰੇ ਬਿਠਾਏਂਗਾ ਲੋਕ ਕਹਿਣਗੇ ਮਾੜਾ ਚੰਗਾ ਦੇਖ ਕੇ ਵਿਆਹ ਦਿੰਦੇ, ਨਾਲੇ ਜੇ ਮੈਂ ਰਿਸ਼ਤਾ ਲਿਆਉਂ ਅਗਲਾ ਸੌ ਸੌ ਸ਼ਾਬਾਸ਼ੇ ਦਊਗਾ ਤੈਨੂੰ ਵੀ ਤੇ ਨਾਲੇ ਮੈਨੂੰ ਵੀ, ਵੀ ਲੈ ਨਾਲੇ ਤਾਂ ਘਰ ਵਸਦਾ ਕਰ ਲੈ ਭੈਣ ਦਾ, ਨਾਲੇ ਦੋਨੇ ਭੈਣਾਂ ਇੱਕ ਘਰੇ ਹੋ ਗਈਆਂ।
ਭੈਣੇ ਜ਼ਮਾਨੇ ਦਾ ਮੂੰਹ ਕਿੱਥੋਂ ਫੜ ਲਾਂਗੇ, ਅਗਲਾ ਕਹਿੰਦਾ ਭੈਣ ਨੇ ਤਰਸ ਨਹੀਂ ਕਰਿਆ ਆਪਦੀ ਭੈਣ ਤੇ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਤੂੰ ਵੀ ਬਾਹਰ ਅੰਦਰ ਜਾਣਾ।
ਦੇਖ ਲੈ ਬਾਈ ਤੇਰੀ ਮਰਜ਼ੀ ਆ, ਬਾਕੀ ਮੈਂ ਤਾਂ ਹੀ ਕਹਿੰਨੀ ਆ, ਮੈਨੂੰ ਕਿਹੜਾ ਕੋਈ ਲਾਲਚ ਐ। ਆ ਝੋਲੇ ਚ ਕੀ ਚੱਕੀ ਫਿਰਦਾ?
ਉਹ ਝੋਲੇ 'ਚ ਤਾਂ ਕੁਛ ਨਹੀਂ, ਮੈਨੂੰ ਤਾਂ ਐ ਸੀ ਵੀ ਚੱਲ ਮੈਂ ਇੱਕ ਰਾਤ ਤੇਰੇ ਕੋਲੇ ਲਾ ਜੂ, ਪਰ ਹੁਣ ਮੇਰਾ ਜੀ ਜਾ ਨਹੀਂ ਕਰਦਾ ਭੈਣੇ।
ਲੈ ਫਿਰ। ਕਿਉਂ, ਤੇਰਾ ਜੀ ਕਾਹਤੋਂ ਨਹੀਂ ਕਰਦਾ?
ਉਹ ਬਸ ਖੇਤ ਵੀ ਜਾਣਾ ਹੁੰਦਾ। ਚੰਗਾ ਭੈਣੇ, ਮੁੜ ਕੇ ਬੱਸ ਲੰਘ ਜੂ ਮੇਰੀ।
ਹੁਣ ਜੇ ਆਇਆ ਸੀ ਰਹਿਣ ਵਾਸਤੇ ਇੱਕ ਰਾਤ ਰਹਿ ਕੇ ਤਾਂ ਵਗ ਜਾਂਦਾ।
ਉਹ ਚੱਲ ਕੋਈ ਨਾ, ਫੇਰ ਮਾਰੂੰ ਗੇੜਾ।
ਤੂੰ ਸਿੱਧਾ ਕਹਿ ਵੀ ਤੈਨੂੰ ਦੋ ਕਿੱਲਿਆਂ ਦਾ ਡਰ ਹੋ ਗਿਆ ਵੀ ਜੇ ਮੈਂ ਰਿਸ਼ਤਾ ਕਰ ਦੂੰ ਇੱਥੇ ਵੀ ਮੇਰੇ ਦੋ ਕਿੱਲੇ ਜਾਣਗੇ। ਕੋਈ ਗੱਲ ਨਹੀਂ ਬਾਈ, ਭੈਣ ਤਾਂ ਮੈਂ ਵੀ ਤੇਰੀ ਓ ਆ। ਜੇ ਤੂੰ ਦੋ ਕਿੱਲਿਆਂ ਦਾ ਲਾਲਚ ਕਰਦਾ ਨਾ, ਤੈਨੂੰ ਆਇਆ ਵੀ ਮੈਂ ਉਹਨੂੰ ਘਰੇ ਬਿਠਾ ਲੂੰਗਾ, ਦੋ ਕਿੱਲੇ ਤਾਂ ਮੈਂ ਵੀ ਨਹੀਂ ਹੱਥੋਂ ਜਾਣ ਦਿੰਦੀ, ਫਿਰ ਰਹਿਣ ਮੈਂ ਜ਼ਮੀਨ ਤੇਰੇ ਕੋਲ ਵੀ ਨਹੀਂ ਦਿੰਦੀ। ਜੇ ਤੈਨੂੰ ਆਇਆ ਵੀ ਤੂੰ ਇੱਧਰ ਨਹੀਂ ਆਉਣ ਦਿੰਦਾ, ਰਿਸ਼ਤਾ ਤਾਂ ਮੈਂ ਛੋਟੀ ਦਾ ਉਹਦੇ ਦਿਓਰ ਨੂੰ ਲਿਆ ਕੇ ਛੱਡੂੰਗੀ। ਮੈਨੂੰ ਵੀ ਮਨਪ੍ਰੀਤ ਕਿਹਨੇ ਕਹਿਣਾ ਫਿਰ।
ਪਤਾ ਨਹੀਂ ਕਿੱਧਰ ਵਗ ਗਈ। ਆ ਪਾਣੀ ਲਿਆ ਘੁੱਟ। ਹਾਏ।
ਆ ਗਏ?
ਓਏ ਆ ਗਿਆ। ਤੈਨੂੰ ਪਤਾ ਇੱਕ ਤਾਂ ਬੱਸਾਂ ਨਹੀਂ ਆਉਂਦੀਆਂ।
ਨਾ, ਨਾਲੇ ਤੁਸੀਂ ਕਹਿੰਦੇ ਸੀ ਰਾਤ ਲਾ ਕੇ ਆਉਣੀ ਆ, ਤੁਸੀਂ ਹੁਣੀ ਮੁੜ ਆਏ,
ਲਾਉਣੀ ਤਾਂ ਰਾਤ ਹੀ ਸੀ।
ਫਿਰ ਕੀ ਹੋਇਆ?
ਹੋਣਾ ਕੀ ਆ, ਉਹ ਬਸ ਆ ਨਿੱਕੀ ਬਾਰੇ ਗੱਲਾਂ ਹੀ ਛੇੜ ਕੇ ਬਹਿ ਗਈ।
ਗੱਲਾਂ ਛੇੜ ਕੇ ਬਹਿ ਗਈ? ਕੀ ਗੱਲਾਂ ਛੇੜ ਕੇ ਬਹਿ ਗਈ?
ਗੱਲਾਂ ਕੀ ਛੇੜਨੀਆਂ, ਕਹਿੰਦੀ ਬਾਈ ਮੇਰਾ ਦਿਓਰ ਆ, ਉਹਨੂੰ ਰਿਸ਼ਤਾ ਕਰਾ ਦਿੰਨੀ ਆ।
ਦਿਓਰ?
ਉਹ ਮੈਂ ਕਿਹਾ ਭੈਣੇ ਤੈਨੂੰ ਪਤਾ ਹੀ ਆ, ਉਹਨੂੰ ਕਿਸੇ ਚੀਜ਼ ਦਾ ਪਤਾ ਤਾਂ ਹੈ ਨਹੀਂਗਾ। ਕਦੇ ਰੋਟੀ ਖਾ ਲੈਂਦੀ ਆ, ਕਦੇ ਨਹੀਂ ਖਾਂਦੀ। ਕਹਿੰਦੀ ਨਹੀਂ ਮੈਨੂੰ ਆਸਰਾ ਹੋ ਜੂ।
ਕੱਲੇ ਕੱਲੀ ਰੋਟੀ ਕੀ, ਹੁਣ ਉਹ ਉਹ ਸਿੱਧੀ ਕਹਿ, ਉਹਨੂੰ ਪਤੀ ਆ ਵੀ ਸਿੱਧਰੀ ਆ, ਇਹਨੂੰ ਕੌਣ ਵਿਆਹ ਕੇ ਲੈ ਕੇ ਜਾਊਗਾ?
ਉਹ ਬਥੇਰਾ ਸਮਝਾਇਆ ਸੀ ਮੈਂ। ਕਹਿੰਦੀ ਚੱਲ ਜੇ ਮੈਂ ਉਹਦਾ ਸਾਕ ਲੈ ਜਾਊਂਗੀ, ਕਹਿੰਦੀ ਸੋਨੂੰ ਤਾਂ ਐ ਹੋ ਜੂ ਵੀ ਚੱਲ ਕੋਲੇ ਆ ਮੈਂ ਉਹਦੇ, ਕੋਈ ਗੱਲਬਾਤ ਹੋ ਗਈ। ਕਹਿੰਦੀ ਜੇ ਕੋਈ ਹੋਰ ਵਿਆਹ ਹੋਣਗੇ, ਅਗਲਿਆਂ ਦਾ ਕੀ ਪਤਾ ਹੁੰਦਾ ਕਿਹੋ ਜਿਹੇ ਹੋਣਗੇ।
ਇੱਕ ਗੱਲ ਦੱਸਿਆ ਮੈਨੂੰ, ਸੱਚੀ ਕਹਿੰਦੀ ਆ ਵਿਆਹ ਨੂੰ ਇਹਦੇ?
ਉਹ ਤੂੰ ਵੀ ਨਾ ਪੁੱਠੀਆਂ ਸਿੱਧੀਆਂ ਗੱਲਾਂ ਕਰੀ ਜਾਂਦੀ ਆ। ਤੈਨੂੰ ਪਤਾ ਤਾਂ ਹੈ ਮੈਂ ਆਪ ਹੀ ਨਹੀਂ ਵਿਆਹ ਕਰਾ ਕੇ ਰਾਜੀ ਉਹਦਾ। ਅੱਧੀ ਲੰਘ ਗਈ, ਅੱਧੀ ਰਹਿ ਗਈ।
ਲੈ ਦੱਸ, ਕਹਿੰਦਾ ਮੈਂ ਆਪ ਹੀ ਨਹੀਂ ਵਿਆਹ ਕਰਕੇ ਰਾਜੀ ਦਾ। ਨਾ ਹੋਰ ਇਹਨੂੰ ਸਾਰੀ ਉਮਰ ਘਰੇ ਬਿਠਾਈ ਰੱਖਣਾਗਾ ਹੈ? ਜੇ ਵਿਆਹ ਹੁੰਦਾ ਤਾਂ ਚੰਗੀ ਗੱਲ ਆ, ਜੇ ਕੋਈ ਚੰਗਾ ਕੰਮ ਹੁੰਦਾ ਤਾਂ ਤੁਸੀਂ ਨੰਨਾ ਪਾ ਦਿਆ ਕਰੋ।
ਉਹ ਤੈਨੂੰ ਪਤਾ ਤਾਂ ਹੈਗਾ ਗਾਹਾਂ ਵੀ ਇਹਦੇ ਵਰਗਾ ਮਿਲੂਗਾ, ਕੀ ਪਤਾ ਹੁੰਦਾ। ਹੁਣ ਆਪਦੀ ਨਿਗਾਹ 'ਚ ਤਾਂ ਹੈਗੀ ਆ, ਕੋਈ ਗੱਲਬਾਤ ਹੁੰਦੀ ਹੈ ਭੱਜ ਕੇ ਵਗਤਾ ਜਾਵਾਂਗੇ ਆਪਾਂ ਡਾਕਟਰ ਕੋਲੇ ਲੈ ਕੇ, ਉੱਥੇ ਕੀ ਪਤਾ ਕੋਈ ਕਿਹੋ ਜਿਹਾ ਮਿਲੂਗਾ।
ਤੇ ਫੇਰ ਨਾ ਕਹੇ ਜੇ ਮਿਲੂਗਾ, ਜਦੋਂ ਅਗਲੇ ਦੇ ਘਰੇ ਜਾ ਵੜੀ ਤਾਂ ਆਪੇ ਅਗਲਾ ਸੰਭੂਗਾ। ਇੰਨੀ ਨਾ ਗਾਹਾਂ ਤੱਕ ਸੋਚੋ, ਕਿੰਨਾ ਕੁ ਟਾਈਮ ਇਹਨੂੰ ਇੱਥੇ ਬਿਠਾਈ ਰੱਖੋਗੇ ਨਾਲੇ ਤੁਸੀਂ ਹੈ? ਨਾਲੇ ਬਈ ਆਪਾਂ ਤੋਂ ਨਹੀਂ ਇਹਦੀ ਜ਼ਿੰਮੇਵਾਰੀ ਹੋਰ ਨਿਭਦੀ ਗੀ, ਬਥੇਰਾ ਟਾਈਮ ਸਾਂਭ ਲਿਆ ਆਪ ਤਾਂ, ਉਹ ਤਾਂ ਤੁਰ ਗਏ ਤੋਂ ਨਹੀਂ ਜਾਣੇ, ਮੇਰੇ ਗੱਲ ਫੰਦਾ ਪਾ ਗਏ ਇਹਦਾ।
ਮੈਨੂੰ ਪਤਾ ਨਾ ਮੈਂ ਕਿਤੇ ਜਾ ਆ ਸਕਦੀ ਆ ਹੈ, ਨਾ ਦੁੱਖ ਦੇ ਨਾ ਸੁੱਖ ਦੇ, ਮੈਨੂੰ ਸਭ ਇਹਦੇ ਪਿੱਛੇ ਜੀ ਟੈਨਸ਼ਨ ਰਹਿੰਦੀ ਆ।
ਉਹ ਚੱਲ ਕੋਈ ਗੱਲ ਨਹੀਂ, ਮਾੜਾ ਮੋਟਾ ਰੱਬ ਤੋਂ ਡਰਿਆ ਕਰ।
ਕੀ ਰੱਬ ਤੋਂ ਡਰਾਂ?
ਕੋਈ ਨਾ
ਰੱਬ ਨੇ ਤਾਂ ਮੇਰਾ ਬੈਰੀ ਬਣ ਗਿਆ ਰੱਬ ਤਾਂ। ਹੂੰ। ਜੇ ਕੋਈ ਚੰਗੀ ਕੰਮ ਹੁੰਦਾ ਤੇ ਤੁਸੀਂ ਨੰਨਾ ਪਾਈ ਜਾਂਦੇ ਹੋ।
ਕੋਈ
ਇੰਨੀ ਸੋਹਣੀ ਖੁਸ਼ਖਬਰੀ, ਤੁਸੀਂ ਰਹਿਣ ਦਿਓ, ਮੈਂ ਗੱਲ ਕਰੂੰਗੀ ਕੁੜੀ ਨਾਲ।
ਉਹ ਤੂੰ ਕੀ ਗੱਲ ਕਰਨੀ ਉਹਦੇ ਨਾਲ, ਜਦੋਂ ਮੈਂ ਨਹੀਂ ਰਾਜੀ ਹੈਗਾ ਮੇਰੇ ਉੱਤੋਂ ਦੀ ਗੱਲ ਕਰ ਲੇਂਗੀ? ਮਾਰੀ ਜਾਨੀ।
ਲੈ ਰਾਜੀ ਨਹੀਂ ਕਹਿੰਦਾ, ਲੈ ਦੱਸ ਰਾਜੀ ਨੂੰ ਦੱਸ ਕੀ ਆ, ਜੇ ਕੋਈ ਚੰਗਾ ਰਿਸ਼ਤਾ ਮਿਲਦਾ ਦੱਸ ਕੀ ਵਧੀਆ ਹੀ ਆ। ਨਾਲੇ ਆਪਾਂ ਕਿੰਨਾ ਕੁ ਟਾਈਮ ਆ, ਅਕਸਰ ਨੂੰ ਤਾਂ ਉਹੀ ਗੱਲ ਆਪਦੇ ਘਰੇ ਜਾ ਵੜੂ ਬਗਾਨੇ, ਧੀਆਂ ਘਰੇ ਬਿਠਾਈਆਂ ਜਾਂਦੀਆਂ ਨੇ। ਨਾਲ ਮੇਰੀ ਗੱਲ ਸੁਣ, ਕ- ਚੰਗੀ ਤਰ੍ਹਾਂ ਗੱਲ ਕੀਤੀ ਸੀ, ਜੇ ਤਾਂ ਉਹ ਰਾਜੀ ਆ ਤਾਂ ਆਪਾਂ ਨੂੰ ਕੀ ਚਾਹੀਦਾਗਾ। ਕੋਈ ਨਾ, ਨਾਲੇ ਉਹ ਉਹ ਕੁੜੀ ਕਹੀ ਜਾਂਦੀ ਆ ਵੱਡੀ ਮੈਂ ਕੋਲੇ ਆ, ਆਪਾਂ ਨੂੰ ਕੀ ਆ? ਬਾਕੀ ਆਪਾਂ ਮਹੀਨੇ ਵੀਹ ਦਿਨਾਂ ਤਾਂ ਆਪਾਂ ਗੇੜਾ ਮਾਰ ਆਇਆ ਕਰਾਂਗੇ।
ਬਈ ਮੇਰਾ ਤਾਂ ਚਿੱਤ ਜਿਹਾ ਹੈ ਨਹੀਂ ਰਾਜੀ ਇਹ ਕੰਮ 'ਚ, ਉਹ ਨਾਲੇ ਕੀ ਪਤਾ ਹੁੰਦਾ। ਚੱਲ ਤੂੰ ਐਂ ਕਰ,
ਮੇਰੀ ਮੇਰੀ ਗੱਲ ਸੁਣ ਲੈ, ਤੇਰਾ ਚਿੱਤ ਰਾਜੀ ਹੁੰਦਾ ਹੀ ਨਹੀਂਗਾ, ਠੀਕ ਆ? ਜੇ ਤਾਂ ਹੱਲ ਹੁੰਦਾ ਤਾਂ ਕਰ ਲਾ, ਨਹੀਂ ਤਾਂ ਮੈਂ ਤਾਂ ਆਪ ਪੇਕੀ ਜਾ ਕੇ ਬਹਿ ਜਾਊ, ਮੈਥੋਂ ਵੀ ਨਹੀਂ ਇਹਨੂੰ ਸਾਂਭੀ ਦਾਗਾ। ਹਾਂ
ਲੈ ਦੱਸ ਵੀ ਤੈਨੂੰ ਪਤਾ ਸਾਰਾ ਕੁਛ, ਉਹਨੂੰ ਕੋਈ ਤੱਤੀ ਠੰਡੀ ਦਾ ਨਹੀਂ ਪਤਾ, ਕਿਸੇ ਚੀਜ਼ ਦਾ ਹੋਰ ਨਹੀਂ ਪਤਾ।
ਲੈ ਫੜ, ਇਹਨੂੰ ਪਾਵਾਂ ਪਹਿਲਾਂ ਤਾਂ। ਆ ਵੀ ਬੰਨਣ ਵਾਲੀਆਂ ਸੀਗੀਆਂ, ਆਹੀ ਰਹਿ ਗਿਆ ਹੁਣ ਕਰਨ ਵਾਲਾ। ਮੈਨੂੰ ਤਾਂ ਨਾ ਸੋਚ ਜੀ ਲੱਗੀ ਪਈ ਆ। ਬਾਈ ਉਹਦੇ ਕਹਿੰਦਾ ਸੀ ਮੈਂ ਦੱਸੂਗਾ, ਦੱਸਿਆ ਕੁਛ ਹੈ ਨਹੀਂ, ਨਾ ਫੋਨ ਚੱਕਦਾ। ਫਿਕਰ ਜਿਹਾ ਲੱਗਿਆ ਪਿਆ। ਮੈਂ ਐਂ ਕਰਦੀ ਆ, ਆ ਤਾਂ ਆਪੇ ਆ ਕੇ ਛੋਟਾ ਕਰ ਲੂਗਾ, ਮੈਂ ਗੇੜਾ ਮਾਰ ਹੀ ਆਉਣੀ ਆ, ਨਾਲੇ ਪਤਾ ਲੱਗ ਜੂ ਵੀ ਕਹਿੰਦੇ ਕੀ ਨੇ। ਜੇ ਨਾ ਬਾਈ ਮੰਨਿਆ ਮੈਂ ਤਾਂ ਭਾਬੀ ਨਾਲ ਗੱਲ ਕਰ ਲੂੰ, ਨਾਲੇ ਦਊਂ ਲਾਲਚ ਵੀ ਉਰੇ ਬੈਠੂਗੀ ਸਾਰੀ ਉਮਰ ਤੂੰ ਸਾਂਭੇਂਗੀ, ਆਪੇ ਭਾਬੀ ਮਨਾਊ ਵੀਰੇ ਨੂੰ। ਉਹ ਕਹਿੰਦੇ ਹੁੰਦੇ ਆ ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ ਸਾਲਾ ਸਾਲ ਬੰਦੇ ਨੂੰ ਮਾਰਦੇ, ਆਪੇ ਮਨਾ ਲੂਗੀ, ਸੌ ਚਲਿੱਤਰ ਖੇਡੂ ਉਹ ਤਾਂ। ਕੋਈ ਨਾ। ਭਾਬੀ
ਲੈ ਆ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ, ਹੋਰ ਠੀਕ ਹੋ?
ਹਾਂ ਠੀਕ ਆ, ਆ ਜਾ ਕੁੜੇ, ਬੜੇ ਦਿਨਾਂ ਬਾਅਦ ਗੇੜਾ ਮਾਰਿਆ ਹੈ।
ਹੋਰ ਪੁੱਛਣਾ ਕੰਮ ਹੀ ਇੰਨੇ ਨੇ।
ਤੈਨੂੰ ਵੀ ਪਤਾ ਹੀ ਆ ਕਿੱਥੇ ਨਿਕਲਿਆ ਜਾਂਦਾ, ਕੱਲੀ ਜਾਣੀ ਆ। ਉਹ ਕਹਿੰਦੇ ਨੇ ਕੱਲੀ ਜਾਣ ਨੂੰ ਸੌ ਸਿਆਪੇ ਹੋਏ ਪਏ ਨੇ।
ਇਹ ਤਾਂ ਗੱਲ ਸਹੀ ਹੈ ਨਹੀਂ ਤੇਰੀ, ਮੇਰੇ ਤੋਂ ਜ਼ਿਆਦਾ ਕੌਣ ਸਮਝ ਸਕਦਾ ਇਸ ਗੱਲ ਨੂੰ। ਚੱਲ ਤੂੰ ਛੱਡ, ਹੋਰ ਠੀਕ ਆ ਸਭ ਘਰੇ?
ਹਾਂ, ਘਰੇ ਤਾਂ ਸਾਰੇ ਠੀਕ ਨੇ। ਸਾਰੇ ਕਿੰਨੇ ਕਾ ਆ ਦਿਓਰ ਭਰਜਾਈ ਆ, ਆ ਜਵਾਕ ਹੁੰਦੇ ਨੇ, ਹੋਰ ਦੱਸ ਕਿਹਨੇ ਹੋਣਾ।
ਚੱਲ ਕੁੜੇ, ਉਹ ਤਾਂ ਹੈਗੇ ਹੀ ਆ। ਚੱਲ ਤੂੰ ਬੈਠ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਲਿਆ ਪਾਣੀ। ਪਾਣੀ ਪੀ ਕੇ ਤੁਹਾਡੀਆਂ ਜੜ੍ਹਾਂ 'ਚ ਖੱਡਾਂ 'ਚ ਪਾਣੀ ਪਾਉ, ਤੂੰ ਦੇਖਦੀ ਜਾ।
ਆਈ ਤਾਂ ਪਤੀ ਆ ਕਿਹੜੇ ਕੰਮ ਆਈ ਹੋਣੀ ਆ, ਕੋਈ ਜ਼ਿਆਦਾ ਜ਼ਰੂਰੀ ਹੋਣਾ, ਉਹ ਤਾਂ ਕਿੱਥੇ ਆਉਂਦੀ ਆ, ਪਤੀ ਆ ਮੈਨੂੰ।
ਕਰਦੀ ਹੁੰਦੀ ਆ ਬੁੜਬੁੜ।
ਲੈ ਭੈਣੇ, ਪਾਣੀ ਪੀ। ਹੁਣ ਮੈਨੂੰ ਐਂ ਦੱਸ, ਚਾਹ ਬਣਾਵਾਂ ਕਿ ਰੋਟੀ ਬਣਾਵਾਂ?
ਬਣਾ ਲਈ, ਕੋਈ ਨਾ, ਬਹਿ ਜਾ, ਦਮ ਲੈ ਲਾ, ਸਾਰਾ ਦਿਨ ਕੰਮ ਕਰਦੀ ਰਹਿਨੀ ਆ।
ਪੁੱਛਣਾ ਨਹੀਂ, ਸਾਰਾ ਦਿਨ ਐਂ ਲੰਘ ਜਾਂਦਾ ਗਾ। ਹਜੇ ਆ ਉਹਨਾਂ ਦੇ ਭੋਗ ਆ, ਉੱਥੇ ਜਾਣਾਗਾ। ਘਰ ਦੇ ਕੰਮ ਨਿਬੜਨ ਤਾਂ ਮੈਂ ਉੱਧਰ ਜਾਵਾਂ।
ਲੈ ਕੁੜੇ, ਇਹਨੂੰ ਕੱਲੀ ਨੂੰ ਛੱਡ ਕੇ ਵਗ ਜਾਂਦੇ ਹੋ ਤੁਸੀਂ?
ਫਿਰ ਕੀ ਕਰਾਂ, ਅ ਤਾਈ ਨੂੰ ਕਹਿ ਕੇ ਜਾਊਂਗੀ, ਉਹਨੂੰ ਬਿਠਾ ਕੇ ਜਾਊਂਗੀ ਦਸ ਵੀਹ ਮਿੰਟ ਇਹਦੇ ਕੋਲੇ। ਉੱਥੋਂ ਵੀ ਮੈਂ ਬਸ ਉਹ ਗੱਲ ਆ, ਫੇਰੀ ਪਾ ਕੇ ਮੁੜਨਾ ਹੁੰਦਾ ਜਿੱਥੇ ਵੀ ਜਾਂਦੀ ਆ, ਨਹੀਂ ਤਾਂ ਤੈਨੂੰ ਪਤਾ ਹੀ ਆ, ਪਿੱਛੇ ਫਿਰ ਇਹਦੀ ਫਿਕਰ ਲੱਗੀ ਰਹਿੰਦੀ ਆ।
ਇਹ ਤਾਂ ਗੱਲ ਹੈਗੀ ਐ। ਤੁਸੀਂ ਤਾਂ ਨਾ ਇਹਦਾ ਹੁਣ ਫਿਕਰ ਮੁਕਾ ਹੀ ਦੋ ਭਾਬੀ।
ਹਾਏ। ਨਹੀਂ ਕਿਵੇਂ, ਮੈਂ ਤਾਂ ਕਿਵੇਂ ਮਕਾਵਾਂ ਦੱਸ?
ਲੈ, ਬਾਈ ਨੇ ਤੇਰੇ ਲਈ ਗੱਲ ਨਹੀਂ ਕਰੀ?
ਕਾਹਦੀ ਗੱਲ?
ਆ ਬਾਈ ਜਦੋਂ ਮੈਨੂੰ ਆ ਡੱਬਾ ਦੇ ਕੇ ਆਏ ਸੀ, ਕੱਪੜੇ ਦੇ ਕੇ ਆਇਆ ਸੀ, ਮੈਂ ਉਹਨੂੰ ਕਿਹਾ ਤਾਂ ਹੈਗਾ ਸੀ, ਰਿਸ਼ਤੇ ਬਾਰੇ ਕਿਹਾ ਸੀ ਇਹਦੇ।
ਅੱਛਾ ਆਹੋ, ਮੈਂ ਵੀ ਕਿਹਾ ਸੀ, ਪਰ ਉਹ ਤਾਂ ਮੈਨੂੰ ਚਾਰੇ ਪੈਰ ਚੱਕ ਕੇ ਪੈ ਗਿਆ।
ਚੱਲ ਕੋਈ ਨਾ ਭਰਜਾਈਏ, ਮੈਨੂੰ ਸਾਰਾ ਹੀ ਪਤਾ ਆ, ਮੇਰਾ ਹੀ ਭਾਈ ਆ, ਤੇਰੀ ਕਿੱਥੇ ਸੁਣਦਾ ਹੋਊਗਾ ਜਦੋਂ ਉਹਨੇ ਇਹਦੀ ਭੈਣ ਦੀ ਨਹੀਂ ਸੁਣੀ ਹੈਗੀ। ਮੈਂ ਤਾਂ ਕਿਹਾ ਸੀ ਰਿਸ਼ਤਾ ਕਰਦੇ, ਜਾਣ ਆਉਣ ਕਰਨੀ ਤੂੰ ਔਖੀ ਆ, ਦੋ ਦਿਨ ਪੇਕੇ ਲਾਵੇਂ ਕਿਸੇ ਹੋਰ ਰਿਸ਼ਤੇਦਾਰੀ 'ਚ। ਮੇਰੇ ਕੋਲ ਵੀ ਉਹ ਤੇ ਗਿਆ ਸੀ, ਅਖੇ ਮੈਂ ਰਾਤ ਰਹੂੰਗਾ, ਉਹਨੇ ਪੈਰੀ ਮੁੜਿਆ ਆ ਰਾਤ ਕਹਿ ਕੇ। ਜੇ ਤੁਸੀਂ ਰਿਸ਼ਤਾ ਕਰ ਦੋ ਨਾ ਇਹਦਾ, ਇਹਨੂੰ ਵਿਆਹ ਦੋ, ਤੁਸੀਂ ਵੀ ਕਿਤੇ ਰਾਤ ਲਾਉਣ ਜੋਗੇ ਹੋ ਜਾਓ, ਜਾਣ ਆਉਣ ਜੋਗੀ ਹੋ ਜਾਓ ਤੂੰ ਵੀ।
ਨੀ ਭੈਣੇ, ਕੀ ਪੁੱਛਦੀ ਆ, ਮੈਂ ਤਾਂ ਬਾਹਲੀ ਔਖੀ ਆ, ਬਾਹਲੀ ਔਖੀ ਆ ਮੈਂ ਤਾਂ। ਸੌਣ ਲੱਗੇ ਆ ਹੁਣ ਮੇਰੀ ਮਾਂ ਦੇ ਪਿੱਛੇ ਚੂਲਾ ਜਿਹਾ ਉੱਤਰ ਗਿਆ ਹੈ ਵਿਚਾਰੀ ਦਾ। ਮੈਂ ਤਾਂ ਉਹ ਗੱਲ ਆ, ਧੀਆਂ ਨਹੀਂ ਤਾਂ ਦੋ ਤਿੰਨ ਦਿਨ ਲਾ ਕੇ ਆਉਂਦੇ ਆ, ਪਿੱਛੇ ਫਿਕਰ ਦੇ ਚੱਕਰ 'ਚ ਘੰਟਾ ਘੜੀ ਸਿਰਫ ਪਤਾ ਲੈ ਕੇ ਆਈ ਆ, ਤੇ ਮੇਰੇ ਚਾਚੀਆਂ ਤਾਈਆਂ ਮੇਰੇ ਕੰਨੀ ਨੱਕ ਬੁੱਲ ਕੱਢਣ, ਤੇ ਉੱਤੋਂ ਤੈਨੂੰ ਪਤਾ ਭਰਜਾਈਆਂ ਦਾ।
ਸਾਰੀਆਂ ਇੱਕੋ ਜਿਹੀਆਂ ਥੋੜਾ ਹੁੰਦੀਆਂ ਮੇਰੇ ਵਰਗੀਆਂ।
ਇਹ ਤਾਂ ਹੈ ਭਾਬੀ, ਸਾਰੀਆਂ ਤੇਰੇ ਵਰਗੀਆਂ ਥੋੜੀ ਹੁੰਦੀਆਂ ਨੇ।
ਉਹੀ ਤਾਂ ਗੱਲ ਆ।
ਉਹੀ ਮੈਂ ਕਹੀ ਜਾਨੀ ਆ ਵੀ ਬਾਈ ਨੂੰ ਕਿਹਾ ਸੀ ਵੀ ਇਹਦਾ ਰਿਸ਼ਤਾ ਕਰ ਦੇ ਕਿਤੇ ਵਧੀਆ ਦੇਖ ਕੇ, ਅਖੇ ਅਗਲਾ ਪਤਾ ਨਹੀਂ ਸਾਂਭੂ ਪਤਾ ਨਹੀਂ ਨਾ ਸਾਂਭੂ। ਫਿਰ ਭਾਬੀ ਮੈਂ ਤਾਂ ਕਿਹਾ ਸੀਗਾ ਵੀ ਚੱਲ ਮੇਰਾ ਦਿਓਰ ਵੀ ਚੱਲ ਸੁੱਖ ਨਾਲ ਕੁਵਾਰਾ ਹੀ ਹੈ, ਕੋਈ ਕੋਈ ਐਬ ਨਹੀਂ ਹੈਗਾ ਉਹਨੂੰ, ਵੀ ਚੱਲ ਉਹਨੂੰ ਕਰ ਦੇ, ਅਸੀਂ ਦੋਨੇ ਭੈਣਾਂ ਇੱਕ ਥਾਵੇਂ ਹੋ ਜਾਂਗੇ। ਉਹ ਕਹਿੰਦੇ ਹੁੰਦੇ ਆਪਦਾ ਮਾਰਦਾ ਛਾਵੇਂ ਸਿੱਟਦਾ, ਮੇਰੇ ਕੋਲ ਹੋਊਗੀ, ਚੱਲ ਜੇ ਕਰੂ ਕਰੂ ਨਹੀਂ ਕਰੂ, ਹੁਣ ਵੀ ਮੈਂ ਕਰਦੀ ਆ ਫੇਰ ਵੀ ਮੈਂ ਕਰਨਾ। ਮੈਨੂੰ ਤਾਂ ਐਂ ਐ ਵੀ ਘਰ ਦੀ ਘਰ 'ਚ ਰਹਿ ਜੂਗੀ, ਵੀ ਚੱਲ ਕਾਹਨੂੰ ਲੋਕਾਂ ਦੇ ਧੱਕੇ ਖਵਾਉਣੇ ਆ, ਬਗਾਨਾ ਕੋਈ ਨਹੀਂ ਸਾਂਭਦਾ ਹੈਗਾ, ਨਾਲੇ ਤੇਰਾ ਪੈਂਡਾ ਛੁੱਟ ਜੂ। ਨਾਲੇ ਸੁੱਖ ਨਾਲ ਮੇਰਾ ਦਿਓਰ ਤਾਂ ਕਹਿੰਦਾ ਹੈ ਡੂਢ ਲੱਖ ਵਿਚੋਲਗੀ ਦੇਣ ਨੂੰ, ਜਾਂ ਜਿਹੜੀ ਗਰਦਨ ਖਾਲੀ ਲਈ ਫਿਰਦੀ ਆ, ਡੂਢ ਲੱਖ ਦੀ ਚੈਨੀ ਲੈ ਕੇ ਪਾ ਲਈ ਉਹਦੀ।
ਨੀ ਪਹਿਲਾਂ ਮੈਨੂੰ ਐਂ ਦੱਸ, ਚੈਨੀ ਤਾਂ ਜਾਵੇ ਠੱਠੇ ਖੂਹ ਚ, ਨੀ ਤੇਰਾ ਦਿਓਰ ਮੰਨ ਜੂ ਇਹਨੂੰ ਆਹ ਕਮਲੀ ਜੀ ਨਾਲ ਵਿਆਹ ਕਰਾਉਣ ਨੂੰ? ਹੈ?
ਭਾਬੀ ਉਹ ਤਾਂ ਐਂ ਕਹਿੰਦਾ ਹੈ, ਕਹਿੰਦਾ ਭਰਜਾਈ ਮੇਰੇ ਭਾਈ ਮੁੱਕੇ ਨੂੰ ਕੈ ਕੈ ਸਾਲ ਹੋ ਗਏ, ਤੁਹਾਡੇ ਸਾਹਮਣੇ ਕੈ ਸਾਲ ਹੋ ਗਏ ਉਹਨੂੰ ਮੁੱਕੇ ਨੂੰ, ਹੁਣ ਤੱਕ ਸਾਰੀ ਕਬੀਲਦਾਰੀ ਉਹਨੇ ਮੇਰੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਾ ਰਿਹਾ, ਮੇਰੇ ਨਾਲ ਲਵਾਈ ਆ ਹਨਾ। ਫਿਰ ਤੂੰ ਐਂ ਦੇਖ, ਉਹ ਵੀ ਐਂ ਚਾਹੁੰਦਾ ਹੈ ਵੀ ਕੋਈ ਇਹੋ ਜਿਹੀ ਆਵੇ ਜਿਹੜਾ ਸਾਡੇ 'ਚ ਫਰਕ ਨਾ ਪਵੇ, ਘਰਾਂ 'ਚ ਕੰਧਾਂ ਨਾ ਨਿਕਲਣ, ਕਹਿੰਦਾ ਮੇਰੇ ਭਤੀਜੇ ਭਤੀਜੀਆਂ ਮੇਰੇ ਨਾਲ ਵਰਤਦੇ ਰਹਿ ਜਾਣ, ਉਹ ਵੀ ਆਹੀ ਚਾਹੁੰਦਾ ਹੈ। ਹੁਣ ਮੈਂ ਉਹਨੂੰ ਕਿਹਾ ਸੀ ਵੀ ਮੇਰੀ ਭੈਣ ਹੈ, ਮੈਂ ਕਿਹਾ ਹੈ ਤਾਂ ਸਿੱਧਰੀ ਜੀ, ਮੈਂ ਕਿਹਾ ਪਰ ਮੈਂ ਕਿਹਾ ਚੱਲ ਆਏਂ ਆ ਵੀ ਆਪਣੇ 'ਚ ਫਰਕ ਨਹੀਂ ਪਊਗਾ, ਆਪਦੀ ਭੈਣ ਹੋਊਗੀ ਕਹਿ ਕੇ ਝਿੜਕ ਕੇ ਵੀ ਖੜਾ ਲਾਂਗੇ। ਮੈਂ ਤਾਂ ਹੀ ਕਹਿੰਦੀ ਸੀ ਭਾਬੀ, ਨਾਲੇ ਸਾਡੀ ਘਰ 'ਚ ਘਰ ਘਰ ਦੀ ਗੱਲ ਘਰ 'ਚ ਰਹਿ ਜੂਗੀ, ਵੀ ਜੇ ਤੁਸੀਂ ਕਰ ਦੋ ਬਾਈ ਨੂੰ ਤੂੰ ਮਨਾ ਲਾ, ਤੇਰੇ ਕਹੇ ਤਾਂ ਮੰਨ ਜੂ ਪੜੀਏ।
ਉਹ ਨਾਲੇ ਤਾਂ ਸੌਦਾ ਜਿਹਾ ਪਵਾ ਲਿਆਈਏ। ਚੱਲ ਮੈਂ ਜਾ ਕੇ ਆਉਣਾ ਫਿਰ। ਉਹ ਨਾਲੇ ਬਾਣੀਏ ਕੋਲੇ ਜਾ ਕੇ ਆਉਣਾ, ਮੁੜ ਕੇ ਉਹਦਾ ਇਹ ਨਹੀਂ ਪਤਾ ਹੁੰਦਾ ਦੁਕਾਨ ਤੇ ਹੋ, ਪਤਾ ਨਹੀਂ ਕਿਸੇ ਪਾਸੇ ਵਗ ਗਿਆ ਹੋ। ਚੱਲ ਜਾ।
ਬਾਈ ਬਾਈ ਤੂੰ ਬਾਜ਼ਾਰ ਜਾਣਾ?
ਹਾਂ ਭੈਣੇ।
ਬਾਈ ਮੈਨੂੰ ਸੰਤਰੇ ਲਿਆ ਦੀ,
ਉਹ ਲੈ, ਇਹ ਵੀ ਕੋਈ ਮੰਗਣ ਵਾਲੀ ਚੀਜ਼ ਆ? ਚੱਲ
ਨਾਲੇ ਬਾਈ ਮੈਨੂੰ ਸੇਵੀਆਂ ਲਿਆ ਦੀ। ਭਾਬੀ ਬਣਾ ਕੇ ਨਹੀਂ ਦਿੰਦੀ ਗੀ।
ਉਹ ਚੱਲ ਕੋਈ ਨਾ, ਮੈਂ ਤੇਰਾ ਸਾਰਾ ਕੁਝ ਲਿਆ ਦੂੰ, ਸੇਵੀਆਂ ਵੀ ਲਿਆ ਦੂੰ, ਸੰਤਰੇ ਵੀ ਲਿਆ ਦੂੰਗਾ।
ਠੀਕ ਠੀਕ ਆ ਬਾਈ। ਬਾਈ ਮੈਨੂੰ ਸੋਹਣਾ ਜਿਹਾ ਸੂਟ ਲਿਆ ਦੇ, ਮੈਂ ਖਰਾਬ ਹੋ ਗਿਆ।
ਹਾਂ ਚੱਲ ਕੋਈ ਨਾ, ਮੈਂ ਜਾਊਂਗਾ ਬਾਣੀਏ ਕੋਲੇ, ਜੇ ਉਹਨੇ ਮੈਨੂੰ ਪੈਸੇ ਵੱਧ ਦਿੱਤੇ ਮੈਂ ਤੈਨੂੰ ਸੂਟ ਵੀ ਲਿਆ ਦੂੰਗਾ, ਉਹ ਨਾ ਫਿਕਰ ਕਰ ਤੂੰ।
ਠੀਕ ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਚੰਗਾ ਹੈਂ, ਚੰਗਾ ਚੱਲ ਤੂੰ ਜਾ ਹੁਣ।
ਦੇਖ ਲੈ, ਜੇ ਰੱਬ ਨੇ ਭੋਰਾ ਦਿਮਾਗ ਦਿੱਤਾ ਹੁੰਦਾ, ਚੰਗੀ ਪੜ੍ਹ ਲਿਖ ਜਾਂਦੀ, ਕੋਈ ਸਰਕਾਰੀ ਨੌਕਰੀ ਤੇ ਲੱਗ ਜਾਂਦੀ। ਹੁਣ ਤਾਂ ਭੈਣ ਵੀ ਫਾਇਦਾ ਚੱਕਣ ਲੱਗ ਗਈ ਇਹਦਾ, ਸਾਕ ਦੀ ਗੱਲ ਕਰਨ ਲੱਗ ਗਈ। ਮੈਨੂੰ ਤਾਂ ਇਹ ਵਿਆਹ ਵਾਲੀ ਲੱਗਦੀ ਨਹੀਂ, ਉਹ ਮੈਨੂੰ ਤਾਂ ਜਵਾਕੜੀ ਜੀ ਲੱਗਦੀ ਇਹ, ਮੇਰੇ ਜਵਾਕਾਂ ਵਰਗੀ ਆ ਉਹ। ਨਾਲੇ ਇਹਨੂੰ ਕੀ ਸੁਰਤ ਆ ਵਿਆਹ ਦੀ? ਇੱਕ ਗੱਲ ਤਾਂ ਹੈਗੀ ਆ, ਭੈਣ ਵੀ ਸਹੀ ਗੱਲ ਹੀ ਕਹਿੰਦੀ ਆ, ਜੇ ਮੈਂ ਇਹਦਾ ਰਿਸ਼ਤਾ ਲੈ ਜਾ, ਮੇਰੀ ਨਿਗਾਹ 'ਚ ਤਾਂ ਰਹੂਗੀ। ਜੇ ਮੈਂ ਕਿਸੇ ਪਾਸੇ ਹੋਰ ਤੋਰਤੀ, ਬਗਾਨਿਆਂ ਦਾ ਕੀ ਪਤਾ ਕਿਹੋ ਜਿਹੇ ਨਿਕਲਣਗੇ ਉਹ। ਭੈਣ ਦੀ ਗੱਲ ਹੈ ਤਾਂ ਸਹੀ ਆ, ਪਰ ਇੱਕ ਗੱਲ ਇਹ ਵੀ ਆ, ਵਿਆਹ ਵਾਲੀ ਵੀ ਨਹੀਂ ਕਿਸੇ ਪਾਸੋਂ ਲੱਗਦੀ ਇਹ। ਕਦੇ ਸੰਤਰੇ ਮੰਗਦੀ ਆ, ਕਦੇ ਸੇਮੀਆਂ ਮੰਗਦੀ ਆ। ਚੱਲ।
ਹਾਏ ਬੇ ਤੂੰ।
ਕੀ ਬਣਿਆ? ਪੇਕੇ ਤਾਂ ਦੋ ਦਿਨ ਲਾ ਆਈ।
ਬਣ ਜੂ ਸਾਰਾ ਕੁਛ, ਕਾਹਲੀ ਨਾਲ ਬੇਰ ਨਹੀਂ ਪੱਕਦੇ ਹੁੰਦੇ। ਠੰਡਾ ਕਰਕੇ ਖਾ, ਠੰਡਾ ਕਰਕੇ। ਬਾਹਲਾ ਤੱਤਾ ਖਾਣ ਨਾਲ ਨਾ ਮੂੰਹ ਮੱਚ ਜਾਂਦਾ ਹੁੰਦਾ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ ਐਨ ਆਰ ਸਿੱਧੂ। ਹੁਣੇ ਹੁਣੇ ਵੀਡੀਓ ਦੇਖੀ ਆ, ਵੀਡੀਓ ਕਿਵੇਂ ਲੱਗੀ ਬਾਈ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਆ ਕਰੋ। ਤੇ ਜੇ ਕੋਈ ਨਵਾਂ ਮੇਰਾ ਵੀਰ, ਮੇਰੀ ਭੈਣ ਮੇਰੇ ਨਾਲ ਜੁੜੀ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਆਪਾਂ ਬਹੁਤ ਘੈਂਟ ਘੈਂਟ ਸਟੋਰੀਆਂ ਲੈ ਕੇ ਆਉਣੇ ਆ, ਇੰਟਰਸਟਿੰਗ ਪੂਰੀਆਂ ਵਧੀਆ ਹੁੰਦੀਆਂ ਨੇ, ਠੀਕ ਹੈ। ਤੇ ਪਿਛਲੀ ਵੀਡੀਓ ਚਿੱਟਾ ਪਿੰਨੀ ਨੂੰ ਆਪਣਾ ਆਖਰੀ ਭਾਗ ਸੀ, ਉਹਦੇ ਵਿੱਚ ਕਮੈਂਟ ਆਏ ਸੀ ਤੇ ਆਪਾਂ ਨਾਂ ਬੋਲਣ ਲੱਗੇ ਆ, ਨੋਟ ਕਰ ਲਿਓ ਇੱਕ ਵਾਰੀ। ਅ ਜਸਵਿੰਦਰ ਸਿੱਧੂ, ਜਾਨਵਰ ਲਵਰਜ਼, ਠੀਕ ਹੈ ਜੀ, ਰੋਮੀ ਸਿੰਘ, ਕਿਰਨ ਗਿੱਲ, ਭੁਪਿੰਦਰ ਚਹਿਲ, ਦਵਿੰਦਰ ਸਿੰਘ ਚਕੋਹੀ ਇੰਸਪੈਕਟਰ ਜੀ, ਇੰਦਰਪਾਲ, ਜਗਸੀਰ ਸਿੰਘ, ਨਰਿੰਦਰ ਸਿੰਘ, ਮਾਨ ਲਹਿਰਾ, ਸ਼ੈਲੀ ਚੌਹਾਨ, ਅਨੋਖੀ ਸੋਚ, ਮੁਹੰਮਦ ਅਸਵੀਰ, ਕਿੰਦਰ ਕੌਰ, ਸੁਖਮੰਦਰ ਸਿੰਘ ਦਿਉਣ, ਜਸਪ੍ਰੀਤ ਸਿੱਧੂ, ਸੋਨੂ ਰਾਮ, ਮਨਪ੍ਰੀਤ ਬੁੱਟਰ ਅੰਮ੍ਰਿਤਸਰ ਸਾਹਿਬ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਕਮੈਂਟ ਆਇਆ ਆਪਣੇ ਕੋਲੇ, ਪਰਮਿਨ ਪਰਮਜੀਤ ਸਿੰਘ U S A California, ਸਾਡਾ ਵੀਰ ਬਹੁਤ ਪਿਆਰ ਕਰਦਾ, ਠੀਕ ਹੈ ਜੀ। ਅਨੋ ਅਨੀਤਾ ਗੋਇਲ, ਦਿਲਬਾਗ ਸਿੰਘ, ਭੁਪਿੰਦਰ ਚਹਿਲ ਮੁਕਤਸਰ ਸਾਹਿਬ, ਮਣੀ ਰਾਓ, ਹਿਮਾਂਸ਼ੂ, ਸੰਸਾਰ ਸਿੰਘ ਨੰਗਲ, ਠੀਕ ਹੈ ਜੀ। ਕਰਤਾਰ ਸਿੰਘ, ਛਿੰਦਾ ਗਿੱਲ ਰਾਮਪੁਰਾ ਫੂਲ, ਬਖਸ਼ੀ ਸਿੰਘ, ਇਹ ਆਪਣੇ ਕਮੈਂਟ ਸੀ ਬਾਈ, ਬਹੁਤ ਪਿਆਰ ਕਰਦੇ ਹੋ ਤੇ ਬਾਕੀ ਵੀਡੀਓ ਵਧੀਆ ਹੁੰਦੀਆਂ ਤੇ ਤਾਈਓ ਤੁਸੀਂ ਪਿਆਰ ਕਰਦੇ ਹੋ। ਜਿੰਨਾ ਕੁ ਹੁੰਦਾ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਨਵਾਂ ਚੈਨਲ ਇੱਕ ਸਪੋਰਟ ਦੀ ਲੋੜ ਆ ਬਾਈ, ਠੀਕ ਹੈ। ਤੇ ਜੇ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਆ ਜਾਂ ਕਿਸੇ ਭੈਣ ਕੋਲੇ ਵੀਰ ਕੋਲੇ ਸਟੋਰੀ ਹੁੰਦੀ ਆ ਤਾਂ ਮੈਨੂੰ ਆਪਦਾ ਨੰਬਰ ਕਮੈਂਟ ਦੇ ਵਿੱਚ ਜਰੂਰ ਮੈਂਸ਼ਨ ਕਰ ਦਿਆ ਕਰੋ ਤੇ ਮੈਂ ਕਾਲ ਕਰੂੰਗਾ। ਜੇ ਕੋਈ ਵਧੀਆ ਸਟੋਰੀ ਕਿਸੇ ਦੇ ਦਿਮਾਗ ਦੇ ਵਿੱਚ ਚੱਲਦੀ ਹੈ ਜਾਂ ਕਈ ਵਾਰੀ ਆਪਾਂ ਕਹਿੰਦੇ ਵੀ ਅੱਜ ਕੱਲ੍ਹ ਆਹ ਹੋ ਰਿਹਾ ਹੈਗਾ, ਤਾਂ ਮੈਨੂੰ ਜਰੂਰ ਇੱਕ ਵਾਰੀ ਕਮੈਂਟ ਦੇ ਵਿੱਚ ਆਪਦਾ ਨੰਬਰ ਮੈਂਸ਼ਨ ਕਰ ਦਿਆ ਕਰੋ ਤੇ ਮੈਂ ਫ੍ਰੀ ਹੋ ਕੇ ਜਰੂਰ ਲਾਉਂਗਾ, ਠੀਕ ਹੈ ਜੀ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।